ਇੱਕ ਮੁਹਦਰ ਸਾਹਿਬ ਦਾ ਇੱਕ ਸਮਝੌਵਾ ਸ਼ਹੀਦੀ ਦੇ ਰਸਤੇ ਜਿਹੜੇ ਵਕ ਵਕ ਨਗਰ ਕੀਰਤਨ ਨਿਕਲ ਰਹੇ ਨੇ ਔਰ ਜਿਹੜੇ ਨਗਰ ਕੀਰਤਨ ਹੈ ਬਿਹਾਰ ਤੋਂ ਚੱਲ ਕੇ ਯੂਪ ਹੁੰਦਾ ਹੋਇਆ ਸਾਰੇ ਕੱਲ ਪੰਜਾਬ ਵਿੱਚ ਐਂਟਰ ਹੋਇਆ ਰਾਤ ਰਾਜਪੁਰਾ ਤੋਂ ਬਾਅਦ ਫਿਰ ਸੁਹਾਣਾ ਸਾਹਿਬ ਜਿਹੜੇ ਹੁਣ ਇੱਥੇ ਫਤਿਹਗੜ੍ਹ ਸਾਹਿਬ ਪਹੁੰਚ ਰਿਹਾ ਅਸੀਂ ਸਾਰੀ ਜਿੰਨੀ ਸੰਤਾ ਇਕੱਠੇ ਖੜ ਕੇ ਸਵਾਗਤ ਕਰਨਾ ਨਾਗਰਿਕ ਜਿੰਮ ਜਿਹੜਾ ਹੈਗਾ ਬਹੁਤ ਮੈਂ ਸਮਸਰਗਾਂ ਕਿੰਨੇ ਕਿਲੋਮੀਟਰ ਚੱਲ ਕੇ ਜਿਹੜੇ ਸਾਡੇ ਸਰਕਾਰੋਂ ਸਾਥੀ ਆਏ ਨੇ ਉਹਨਾਂ ਦੇ ਸਾਰੀ ਸਿਖੜਿਆ ਤੇ ਫਿਰ ਇਹ ਪਟਿਆਲਾ ਜੋ ਖਾਈ ਉਹ ਤੋਂ ਉਹ ਤੋਂ ਬਾਅਦ ਫਿਰ ਇਹ ਜਿਹੜੀ ਸਮਾਪਤੀ ਹੈਨਪੁਰ ਸਾਹਿਬ ਸਾਈਂ ਨੋਜਵਾਨਾਂ ਨੇ ਕੀ ਸੰਦੇਸ਼ ਦਿੱਤਾ ਹੈ ਤੁਹਾਨੂੰ ਇਹ ਲੋ ਜਿਹੜਾ ਨਗਰ ਕੀਰਤਨਾ ਹੈ ਇਹਦਾ ਮਕਸਦ ਇਹ ਹੈ ਕਿ ਜਿਹੜੇ ਨੌਜਵਾਨ ਨਸ਼ਿਆਂ 'ਚ ਜਿਹੜੇ ਪਏ ਨੇ ਉਹਨਾਂ ਨੂੰ ਧਰਮ ਦੇ ਖੇਤਰ ਵਿੱਚ ਚੋਣਾ ਚਾਹੀਦਾ ਹੈ ਧਰਮ ਅਪਣਾਉਣਾ ਚਾਹੀਦਾ ਹੈ ਔਰ ਚੰਗੇ ਕੰਮ ਕਰਨੇ ਚਾਹੀਦੇ ਨੇ ਇਹੀ ਸਾਨੂੰ ਸਿੱਖਿਆ ਮਿਲਦੀ ਤਾਂ ਹੀ ਆਪਾਂ ਨਗਰ ਕੀਰਤਨ ਕਰਦੇ ਹਾਂ ਇਹ ਲੋਕ ਜਿਹੜੇ ਹੈਗੇ ਜੋ ਆਪਣੇ ਧਰਮ ਨਾਲ ਜੁੜੋ ਵੀ ਚਾਹਣ ਔਰ ਸੇਵਾ ਦਾ ਸਾਰਾ ਦੇ ਸੰਦੇਸ਼ ਜਿਹੜੇ ਆਏ ਸਿੱਖਿਆ ਚਾਹੇ ਹਿੰਦੂ ਵੀ ਨੇ ਸਾਡੇ ਸਭ ਦੇ ਸਾਜਿਆ ਗੁਰੂ ਤੇਗ ਬਹਾਦਰ ਸਾਹਿਬ ਦਾ ਉਹ ਸਮਝਾਵਾ ਸ਼ਹੀਦੀ ਦੇ ਰਸਤੇ ਜਿਹੜੇ ਵਕ ਵਕ ਨਗਰ ਕੀਰਤਨ ਨਿਕਲ ਰਹੇ ਨੇ ਔਰ ਜਿਹੜੇ ਨਗਰ ਕੀਰਤਨ ਹੈ ਬਿਹਾਰ ਤੋਂ ਚਲ ਕੇ ਯੂਪ ਹੁੰਦਾ ਹੋਇਆ ਸਾਰੇ ਕਲ ਪੰਜਾਬ ਵਿੱਚ ਐਂਟਰ ਹੋਇਆ ਰਾਤ ਰਾਜਪਾਲ ਤੋਂ ਬਾਅਦ ਸਿਰ ਸੁਹਾਣਾ ਸਾਹਿਬ ਜੀ ਹੁਣ ਇੱਥੇ ਫਤਿਹਗੜ੍ਹ ਸਾਹਿਬ ਪਹੁੰਚ ਰਿਹਾ ਅਸੀਂ ਸਾਰੀ ਜਿੰਨੀ ਸੰਗਤ ਇੱਥੇ ਖੜ ਕੇ ਸਵਾਗਤ ਕਰਨਾ ਨਾਗਰਿਕ ਜਿੰਨ ਜਿਹੜਾ ਹੈਗਾ ਬਹੁਤ ਮੈਂ ਸਮਝ ਸਕਦਾ ਕਿੰਨੇ ਕਿਲੋਮੀਟਰ ਚੱਲ ਕੇ ਜਿਹੜੇ ਸਾਡੇ ਸਰਕਾਰੋਂ ਸਾਥੀ ਆਏ ਨੇ ਉਹਨਾਂ ਦੇ ਸਾਰੀ ਸਿਖਰੇ ਆ ਤੇ ਫਿਰ ਇਹ ਪਟਿਆਲਾ ਜੋ ਉੱਥਾਈ ਉਹ ਤੋਂ ਉਹ ਤੋਂ ਬਾਅਦ ਫਿਰ ਇਹ ਜਿਹੜੀ ਸਮਾਪਤੀ ਹੈਨਪੁਰ ਸਾਹਿਬ ਦਾ ਇਹ ਨੌਜਵਾਨਾਂ ਨੇ ਕੀ ਸੰਦੇਸ਼ ਦਿੱਤਾ ਹੈ ਇਹ ਲੋ ਜਿਹੜਾ ਨਗਰ ਕੀਰਤਲਾ ਇਹਦਾ ਮਕਸਦ ਇਹ ਹੈ ਕਿ ਜਿਹੜੇ ਨੌਜਵਾਨ ਨਸ਼ਿਆਂ 'ਚ ਜਿਹੜੇ ਪਏ ਨੇ ਉਹਨਾਂ ਨੂੰ ਧਰਮ ਦੇ ਖੇਤਰ ਵਿਚ ਔਣਾ ਚਾਹੀਦਾ ਹੈ ਧਰਮ ਅਪਣਾਉਣਾ ਚਾਹੀਦਾ ਹੈ ਔਰ ਚੰਗੇ ਕੰਮ ਕਰਨੇ ਚਾਹੀਦੇ ਨੇ ਇਹ ਸਾਨੂੰ ਸਿੱਖਿਆ ਮਿਲਦੀ ਤਾਂ ਹੀ ਆਪਾਂ ਨਗਰ ਕੀਰਤਲਾ ਕਰਦੇ ਹਾਂ ਇਹ ਲੋਕ ਜਿਹੜੇ ਹੈਗੇ ਜੋ ਆਪਣੇ ਧਰਮ ਨਾਲ ਜੁੜੋ ਵਿਚਾਰਨਾ ਔਰ ਸਿੱਖੇਵਾਦ ਸਭ ਦਾ ਸਾਰੇ ਦੇ ਸੰਗੀਤ ਤੇ ਸਿੱਖਿਆ ਚਾਹੀਏ ਹਿੰਦੂ ਵੀ ਨੇ ਸਾਡੇ ਸਭ ਦੇ ਸਾਹਮਣੇ ਗੁਰੂ ਤੇਗ ਬਹਾਦਰ ਸਾਹਿਬ ਦਾ ਤਸਵੀਰ ਜਾਵਾ ਸ਼ਹੀਦੀ ਦੇ ਰਸਤੇ ਜਿਹੜੇ ਵਕ ਵਕ ਨਗਰ ਕੀਰਤਨ ਨਿਕਲੇ ਰਹੇ ਨੇ ਔਰ ਜਿਹੜੇ ਨਗਰ ਕੀਰਤਨਾਏ ਬਿਹਾਰ ਤੋਂ ਚੱਲ ਕੇ ਯੂਪ ਹੁੰਦਾ ਹੋਇਆ ਸਾਰੇ ਕੱਲ ਪੰਜਾਬ ਵਿੱਚ ਐਂਟਰ ਹੋਇਆ ਰਾਤ ਰਾਜਪੁਰਾ ਤੋਂ ਬਾਅਦ ਫਿਰ ਸੁਹਾਣਾ ਸਾਹਿਬ ਜਿਹੜੇ ਹੁਣ ਇੱਥੇ ਫਤਿਹਗੜ੍ਹ ਸਾਹਿਬ ਪਹੁੰਚ ਰਿਹਾ ਹੈ ਅਸੀਂ ਸਾਰੀ ਜਨ ਸੰਗਤ ਇਕੱਠੇ ਖੜ ਕੇ ਸਵਾਗਤ ਕਰਦੇ ਹਾਂ ਨਗਰ ਕੀਰਤਨ ਜਿਹੜਾ ਹੈਗਾ ਬਹੁਤ ਮੈਂ ਸਭ ਸੰਗਤਾਂ ਨੂੰ ਕਿੰਨੇ ਕਿਲੋਮੀਟਰ ਚੱਲ ਕੇ ਜਿਹੜੇ ਸਾਡੇ ਸਰਕਾਰੋਂ ਸਾਥੀ ਆਏ ਨੇ ਉਹਦੇ ਤੋਂ ਅੱਗੇ ਸਾਰੇ ਅਸੀਂ ਘਰੇ ਆ ਤੇ ਫਿਰ ਇਹ ਪਟਿਆਲਾ ਜੋ ਖਾਈ ਉਹ ਤੋਂ ਉਹ ਤੋਂ ਬਾਅਦ ਫਿਰ ਇਹ ਜਿਹੜੀ ਸਮਾਪਤੀ ਹੈ ਬਨਪੁਰ ਸਾਹਿਬ ਸਥਾਈ ਤੇ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਹੈ ਦੇਖੋ ਜਿਹੜਾ ਨਗਰ ਕੀਰਤਨ ਆਇਆ ਇਹਨਾ ਮਕਸਦ ਇਹ ਹੈ ਕਿ ਜਿਹੜੇ ਨੌਜਵਾਨ ਨਸ਼ਿਆਂ 'ਚ ਜਿਹੜੇ ਪਏ ਨੇ ਉਹਨਾਂ ਨੂੰ ਧਰਮ ਦੇ ਖੇਤਰ ਵਿਚੋਣਾ ਚਾਹੀਦਾ ਹੈ ਧਰਮ ਅਪਣਾਉਣਾ ਚਾਹੀਦਾ ਹੈ ਔਰ ਚੰਗੇ ਕੰਮ ਕਰਨੇ ਚਾਹੀਦੇ ਨੇ ਇਹੀ ਸਾਨੂੰ ਸਿੱਖਿਆ ਮਿਲਦੀ ਤਾਂ ਹੀ ਆਪਾਂ ਨਗਰ ਕੀਰਤ ਕਰਦੇ ਹਾਂ ਇਹ ਲੋਕ ਜਿਹੜੇ ਹੈਗੇ ਜੋ ਆਪਣੇ ਧਰਮ ਨਾਲ ਜੋ ਕੁਝ ਕਰਨਾ ਉਹ ਸਿੱਖਿਆ ਆਦਤਾਂ ਦਾ ਸਾਰੇ ਦੇ ਸੰਗਿਚੇ ਇਹ ਸਿੱਖਿਆ ਚਾਹੇ ਹਿੰਦੂ ਵੀ ਨੇ ਸਾਡੇ ਸਭ ਦੇ ਸਾਜੇ ਆ